ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਨੂੰ ਲੈ ਕੇ ਆਏ ਹਾਂ ਡਡਵਾ ਰੋਡ ਤੇ ਮਾਝਾ ਬੁਟੀਕ ਤੇ। ਮਾਝਾ ਬੁਟੀਕ ਜੋ ਵਿਪਨ ਕਬਾੜੀਏ ਦੁਕਾਨ ਦੇ ਬਿਲਕੁਲ ਸਾਹਮਣੇ ਹੈ। ਮਾਝਾ ਬੁਟੀਕ ਤੇ ਤੁਹਾਨੂੰ ਮਿਲਣਗੇ ਵਧੀਆ ਵਧੀਆ ਸੂਟ, ਉਹ ਵੀ ਬਾਜ਼ਾਰ ਨਾਲੋਂ ਬਹੁਤ ਹੀ ਘੱਟ ਰੇਟਾਂ ਤੇ। ਤੁਹਾਨੂੰ ਦੱਸ ਦਈਏ ਕਿ ਤੇਈ ਤਰੀਕ ਦਿਨ ਵੀਰਵਾਰ ਨੂੰ ਮਾਝਾ ਬੁਟੀਕ ਡਡਵਾ ਰੋਡ ਦੇ ਉੱਪਰ ਵਧੀਆ ਵਧੀਆ ਸੂਟ ਜੋ ਇਹਨਾਂ ਨੇ ਆਪ ਤਿਆਰ ਕੀਤੇ ਹਨ, ਉਸ ਦੀ ਦੀਵਾਲੀ ਦੇ ਉੱਪਰ ਐਗਜ਼ੀਬਿਸ਼ਨ ਵੀ ਲਗਾ ਰਹੇ ਹਨ, ਜੋ ਸਵੇਰੇ ਦਸ ਵਜੇ ਸ਼ੁਰੂ ਹੋਵੇਗੀ। ਤੁਸੀਂ ਆਓ ਅਤੇ ਆਪਣੀ ਮਨਪਸੰਦ ਦੇ ਸੂਟ ਇੱਥੋਂ ਬਹੁਤ ਹੀ ਘੱਟ ਰੇਟ ਦੇ ਉੱਪਰ ਖਰੀਦ ਸਕਦੇ ਹੋ। ਇਹਨਾਂ ਨਾਲ ਸੰਪਰਕ ਕਰਨ ਵਾਸਤੇ ਸਕਰੀਨ ਦੇ ਉੱਪਰ ਇਹਨਾਂ ਦਾ ਨੰਬਰ ਵੀ ਦਿੱਤਾ ਗਿਆ ਹੈ। ਆਓ ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਦੁਕਾਨ ਦੇ ਅੰਦਰ ਅਤੇ ਦਿਖਾਉਂਦੇ ਹਾਂ ਤੁਹਾਨੂੰ ਵਧੀਆ ਵਧੀਆ ਸੂਟ ਜੋ ਮਾਝਾ ਬੁਟੀਕ ਨੇ ਆਪ ਤਿਆਰ ਕੀਤੇ ਹਨ। ਇੱਥੇ ਤੁਸੀਂ ਆਪਣੇ ਮਨਪਸੰਦ ਦੇ ਲਹਿੰਗੇ ਵੀ ਤਿਆਰ ਕਰਵਾ ਸਕਦੇ ਹੋ, ਜੋ ਵਿਆਹ ਸ਼ਾਦੀਆਂ ਵਾਸਤੇ ਤੁਸੀਂ ਬਾਜ਼ਾਰੋਂ ਬਹੁਤ ਬਹੁਤ ਮਹਿੰਗੇ ਲੈਂਦੇ ਹੋ, ਇੱਥੇ ਤੁਹਾਨੂੰ ਬਹੁਤ ਹੀ ਘੱਟ ਰੇਟ ਵਿੱਚ ਤਿਆਰ ਕਰਕੇ ਦਿੱਤੇ ਜਾਣਗੇ।
ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ ਹੀ ਬਹੁਤ ਮੁਬਾਰਕਾਂ। ਮਾਝਾ ਬੁਟੀਕ ਧਾਰੀਵਾਲ ਵੱਲੋਂ ਅ, ਅਸੀਂ ਤੁਹਾਨੂੰ ਐਗਜ਼ੀਬਿਸ਼ਨ ਲਗਾ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਸੂਟਸ ਆ ਉਹ ਮਿਲਣਗੇ, ਜਿਵੇਂ ਕਾਟਨ ਦੇ ਫੈਬਰਿਕ ਦੇ ਉੱਪਰ ਹੈਵੀ ਡਿਸਕਾਊਂਟ ਮਿਲੇਗਾ। ਤੇ ਤੁਸੀਂ ਸਾਰੇ ਸਾਡੇ ਮਾਝਾ ਬੁਟੀਕ ਤੇ ਆ ਕੇ, ਕੱਲ੍ਹ ਤੇਈ ਤਰੀਕ ਨੂੰ ਅਸੀਂ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਐਗਜ਼ੀਬਿਸ਼ਨ ਲਗਾ ਰਹੇ ਹਾਂ। ਸੋ ਸਭ ਨੂੰ ਰਿਕੁਐਸਟ ਹੈ ਕਿ ਆਪ ਜਰੂਰ ਅ, ਆਉਣਾ ਤੇ ਐਗਜ਼ੀਬਿਸ਼ਨ ਦੇਖਣਾ। ਤੇ ਕਾਟਨ ਦੇ ਸੂਟ ਨੇ, ਇਹਨਾਂ ਦੇ ਉੱਪਰ ਵੀ ਡਿਸਕਾਊਂਟਡ ਸੂਟ ਨੇ, ਜਿਵੇਂ ਉਧਰ ਵੀ ਕਾਟਨ ਦੇ ਸੂਟ ਨੇ, ਥੋੜੇ ਇੱਧਰ ਪਾਰਟੀ ਵੇਅਰ ਸੂਟ ਵੀ ਲੱਗੇ ਹੋਏ ਨੇ। ਪਲੇਨ ਦਾ ਫੈਬਰਿਕ ਆ, ਹਰ ਤਰ੍ਹਾਂ ਦੇ ਜਿਹੜੇ ਫੈਬਰਿਕ ਆ ਉਹ ਤੁਹਾਨੂੰ ਅਵੇਲੇਬਲ ਹੋ ਜਾਣਗੇ ਮਾਝਾ ਬੁਟੀਕ ਤੋਂ। ਤੁਸੀਂ ਕੱਲ ਨੂੰ ਆ ਕੇ ਤਾਂ ਜਰੂਰ ਵਿਜ਼ਿਟ ਕਰੋ ਤੇ ਜਿਵੇਂ ਦਾ ਫੈਬਰਿਕ ਲੈਣਾ ਚਾਹੁੰਦੇ ਜੇ, ਉਵੇਂ ਦਾ ਤੁਸੀਂ ਫੈਬਰਿਕ ਬਾਈ ਕਰ ਸਕਦੇ ਹੋ। ਹੈਵੀ ਡਿਸਕਾਊਂਟ ਦੇ ਰਹੇ ਆ। ਹਾਂਜੀ, ਹਰ ਤਰ੍ਹਾਂ ਦੇ ਸੂਟ ਮਿਲ ਜਾਣਗੇ। ਹਾਂਜੀ, ਦੀਵਾਲੀ ਤੇ ਆਫਰ ਲਗਾਈ ਹੈ।
ਤੇ ਜਿਹੜੇ ਐ ਬੈਠੇ ਲੱਗੇ ਨਹੀਂ ਕਿ
ਹਾਂਜੀ, ਇਹ ਵੀ ਡਿਜ਼ਾਈਨਰ ਸੂਟ ਨੇ, ਲੇਸਿਸ ਲਗਾ ਕੇ ਜਿਵੇਂ ਬੁਟੀਕ ਵੱਲੋਂ ਤਿਆਰ ਕੀਤੇ ਗਏ ਸੂਟ ਨੇ। ਹਾਂਜੀ, ਇੱਧਰ ਆ ਸ- ਅ, ਕੁੜਤਾ ਨੇ, ਜਿਵੇਂ ਇੱਧਰ ਬ੍ਰਾਈਡਲ ਲਹਿੰਗਾ ਲੱਗਾ ਹੋਇਆ ਆ। ਤੁਸੀਂ ਐਵੇਂ ਦਾ ਕੋਈ ਵੀ ਹੈਵੀ ਜਿਹੜਾ ਡਿਜ਼ਾਈਨ ਕਰਵਾ ਕੇ ਤੁਸੀਂ ਉਹ ਅ, ਲਹਿੰਗੇ ਵੀ ਬਣਵਾ ਸਕਦੇ ਹੋ।
ਮੈਂ ਕਿ ਆਪਣੀ ਮਨਮਰਜ਼ੀ ਦਾ ਲੈ
ਹਾਂਜੀ, ਜਿਵੇਂ ਵੀ ਬ੍ਰਾਈਡਲ ਜਿਹੜੇ ਉਹ ਆਪਣਾ ਕਿਸੇ ਵੀ ਤਰ੍ਹਾਂ ਦਾ ਲਹਿੰਗਾ ਜਿਹੜਾ ਬਣਾ ਸਕਦੇ ਨੇ।
ਜਿਹੜਾ ਸੂਟ
ਹਾਂਜੀ, ਇਹ ਮਸ਼ੀਨ ਵਰਕ ਹੈ ਇੱਧਰ, ਇਹ ਮਸ਼ੀਨ ਵਰਕ ਇਹਦਾ ਹੋਇਆ ਆ। ਤੁਸੀਂ ਐਵੇਂ ਦੇ ਜਿਹੜੇ ਆਪਣੇ ਅ, ਜਾਗੋ ਵਾਸਤੇ ਜਿਹੜੇ ਸੂਟ ਆ ਉਹ ਰੈਡੀ ਕਰਵਾ ਸਕਦੇ ਹੋ। ਹਾਂਜੀ, ਇਹ ਜਾਗੋ ਵਾਸਤੇ ਰੈਡੀ ਸੂਟ ਆ।
ਜੱਗ ਵਾਸਤੇ ਕਿਸੇ
ਹਾਂਜੀ, ਅਜੇ ਅਸੀਂ ਦੇਖੋ ਸਾਰਾ ਖਿਲਾਰਾ ਪਿਆ ਹੋਇਆ, ਤਿਆਰੀ ਕਰ ਰਹੇ ਆ ਸਾਰੀ। ਇਹਦੇ ਤੁਹਾਨੂੰ ਅਲੱਗ-ਅਲੱਗ ਰਾਮਟੈਕਸ ਦੇ, ਗੰਗਾ ਦੇ ਜਿਹੜੇ ਫੈਬਰਿਕ ਆ ਉਹ ਮਿਲਣਗੇ। ਹਾਂਜੀ ਹਾਂਜੀ, ਹਰ ਤਰ੍ਹਾਂ ਦੇ ਸੂਟ।
ਕੱਲ ਕਿੰਨੇ ਵਜੇ ਸ਼ੁਰੂ ਕਰੇਗਾ?
ਹਾਂਜੀ, ਕੱਲ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ, ਸਿਰਫ ਇੱਕ ਦਿਨ ਦੇ ਲਈ ਇਹ ਆਫਰ ਹੋਏਗੀ। ਹਾਂਜੀ।
ਜਿਹੜੇ ਵਰਕ ਹੋਇਆ ਆਪ ਕੀਤਾ ਹੈ?
ਹਾਂਜੀ, ਇਹ ਸਾਰਾ ਪੈਚ ਵਰਕ ਆ, ਅਹ ਇਹ ਆਪ ਖੁਦ ਕੀਤਾ ਹੋਇਆ ਸਾਰਾ।
ਮਤਲਬ ਕਿ ਹੈਂਡ ਵਰਕ ਕਿਸੇ ਵੀ ਤਰ੍ਹਾਂ ਦਾ ਤੁਹਾਡੇ ਕੋਲ ਕਰਵਾ ਸਕਦਾ ਨਾ?
ਹਾਂਜੀ। ਹਾਂਜੀ, ਜਿਵੇਂ ਦਾ ਵੀ ਹੈਂਡਵਰਕ ਚਾਹੇ ਉਵੇਂ ਦਾ, ਲੇਸਿਸ ਵਾਲੇ ਸੂਟ ਹੋਣਗੇ, ਹੈਂਡਵਰਕ ਵਾਲੇ ਸੂਟ ਹੋਣਗੇ ਜਾਂ ਪਲੇਨ ਫੈਬਰਿਕ ਹੋਏਗਾ। ਕੱਲ ਸਾਰੇ ਪਾਰਟੀ ਵੇਅਰ ਫੈਬਰਿਕਸ ਦੇ ਉੱਪਰ ਅਸੀਂ ਡਿਸਕਾਊਂਟ ਦੇ ਰਹੇ ਹਾਂ। ਆਪ ਅਹ ਸਾਡੀ ਲੋਕੇਸ਼ਨ ਹੈ ਅਹ ਮਾਝਾ ਬੁਟੀਕ, ਸਾਹਮਣੇ ਵਿਪਨ ਕਬਾੜੀਆ, ਡਡਵਾ ਰੋਡ, ਧਾਰੀਵਾਲ। ਇਹ ਸਾਰੇ ਦੇਖੋ, ਇਹ ਸੂਟਸ ਜਿਹੜੇ ਪਾਰਟੀ ਵੇਅਰ ਨੇ, ਜਿਵੇਂ ਇਹ ਚ ਬ੍ਰੋਕੇਟ ਆ ਜਾਏਗੀ, ਮਸਲੀਨ ਆ ਜਾਏਗੀ, ਪਿਓਰ ਦੇ ਸੂਟ ਆ ਜਾਣਗੇ, ਟਸਰ ਸਿਲਕ ਆ ਜਾਏਗੀ, ਅਲੱਗ-ਅਲੱਗ ਤਰ੍ਹਾਂ ਦੇ ਫੈਬਰਿਕਸ ਨੇ।
ਤੁਹਾਡੇ ਵਾਸਤੇ ਲੱਗ ਗਈ ਆ ਵੱਡੀ ਆਫਰ ਮਾਝਾ ਬੁਟੀਕ ਤੇ। ਤੁਸੀਂ ਵੀ ਤੇਈ ਤਰੀਕ ਦਿਨ ਵੀਰਵਾਰ ਨੂੰ ਦਸ ਵਜੇ ਤੋਂ ਲੈ ਕੇ ਛੇ ਵਜੇ ਤੱਕ ਆਓ ਅਤੇ ਆਪਣੀ ਮਨਪਸੰਦ ਦੇ ਸੂਟ ਲੈ ਕੇ ਜਾਓ, ਉਹ ਵੀ ਬਹੁਤ ਘੱਟ ਰੇਟਾਂ ਤੇ। ਮਾਝਾ ਬੁਟੀਕ, ਡਡਵਾ ਰੋਡ, ਸਾਹਮਣੇ ਵਿਪਨ ਕਬਾੜੀਏ ਦੁਕਾਨ ਦੇ ਬਿਲਕੁਲ ਸਾਹਮਣੇ ਗਲੀ ਦੇ ਵਿੱਚ।